ਹੁਣ ਦੱਸ ਕੀ ਕਹਿੰਦੀ ਆ?
ਮੈਂ ਕਿਹਾ ਨਿੰਬੂ ਦਾ ਬੂਟਾ 20 ਵਾਰੀ ਚੱਲ ਸੁੱਕਿਆ ਤੇ 20 ਵਾਰੀ ਫੁੱਟਿਆ, ਫੇਰ ਫੁੱਟਿਆ ਹੁੰਦਾ, ਫੇਰ ਸੁੱਕ ਹੋ ਜਾਂਦਾ, ਫੇਰ ਫੁੱਟ ਜਾਂਦਾ, ਫੇਰ ਸੁੱਕ ਜਾਂਦਾ।
ਨਿੰਬੂ ਦਾ ਬੂਟਾ ਕਾਹਦਾ? ਇੱਥੇ ਤਾਂ ਆਪਣੇ ਕਿੰਨੇ ਬੂਟੇ ਲੱਗੇ ਸੀ, ਸਾਰੇ ਐਵੇਂ ਹੀ ਗਏ।
ਹੋਰ ਆਏ ਆਪਣਾ ਚੀਕੂਆਂ ਦਾ ਬੂਟਾ, ਪਰਸੋਂ ਆਏ ਸੀ ਭਾਈ ਤੇ ਮੈਂ ਲੈਣ ਲੱਗੀ ਸੀ ਚੀਕੂਆਂ ਦਾ ਬੂਟਾ, ਉਹਨਾਂ ਕੋਲ ਬੜਾ ਹੀ ਸੋਹਣਾ ਸੀ, ਵਾਹਵਾ ਸੀ ਹੈਂ, 350 ਰੁਪਈਆ ਮੰਗਦਾ ਸੀ, 200 ਚ ਦੇ ਜਾਣਾ ਸੀ, ਵੀ ਛੋਟਾ ਸੀ ਹਜੇ, ਬਾਹਲਾ ਵੱਡਾ ਨਹੀਂ ਸੀ, 500 ਵਾਲਾ ਨਹੀਂ ਸੀ, ਤੇ ਵੀ 200 ਚ ਦੇ ਜਾਣਾ ਸੀ।
ਹਾਂ, ਕਿੰਨੇ ਦਾ? ਹਾਂ,
ਫਿਰ ਮੈਂ ਕਿਹਾ ਮਾਂ ਨੇ ਕਹਿਣਾ ਮੇਰੇ ਪੈਸੇ ਸਾਰੇ ਖਰਾਬ ਕਰੀ ਜਾਂਦੀ, ਮੈਂ ਮੁੰਡੇ ਦੇ ਸਕੂਲੇ ਦੇਣੇ, ਫਿਰ ਮੈਂ ਚੁੱਪ ਕਰ ਗਈ,
ਫੇਰ ਹੁਣ
ਫਿਰ ਮੈਂ ਲਿਆ ਨਹੀਂ।
ਚੀਕੂ ਲੱਗਣੇ ਸੀ ਉਹਨੂੰ।
ਚੀਕੂ ਹੋ ਹੀ ਜਾਣੇ ਸੀ, ਉਹ ਉਹਨਾਂ ਦੇ ਆਪਣੇ ਪਰਲੇ ਘਰ ਵਾਲਿਆਂ ਦੇ ਕਿੰਨੇ ਹੋਏ ਆ, ਜਿੱਥੋਂ ਦੀ ਆਪਾਂ ਲੰਘਦੇ ਹੁੰਦੇ ਆ, ਉਹਨਾਂ ਦੇ ਥੋੜੇ ਜਿਹੇ ਥਾਂ 'ਚ ਹੀ ਲੱਗਾ ਬਾਥਰੂਮਾਂ ਕੋਲੇ।
ਆਹ ਫੁੱਲ ਜੀ ਕਿਹਨੂੰ ਲੱਗੇ ਪਏ ਨੇ?
ਮੂੰਗਰਿਆਂ ਇਹ ਤਾਂ ਗੰਢੇ ਆ, ਇਹ ਗੰਢੇਲ ਜੇ ਬਣ ਗਏ ਆ, ਇਹਨਾਂ ਨੂੰ ਪੱਟ ਹੀ ਦੇਣਾ ਥੋੜ੍ਹੇ ਟਾਈਮ ਤੱਕ ਜਦੋਂ ਸੁੱਕ ਜੇ ਫਿਰ।
ਜਾਣਕਾਰੀ ਹੈ ਨਹੀਂ ਇਹਨਾਂ ਦੀ।
ਮੈਨੂੰ ਹੈ ਨਹੀਂ ਗੰਢਿਆਂ ਬਾਰੇ ਕੋਈ।
ਕਰਦ ਲੈ ਕੇ ਆਣੀ ਆ ਘਰੇ, ਉਹ ਡਿੱਗੀ ਪਈ ਵਿਚਾਲੇ।
ਕਿੱਥੇ ਕਰਦਾ ਹੈਂ? ਚਲੋ ਚੱਕ ਓਏ, ਆ ਵੀ ਤੋੜ ਲਾ ਨਾ ਟਮਾਟਰ।
ਆਹ ਉਹ ਖੱਟੇ ਹੀ ਹੁੰਦੇ ਤਾਂ ਪੈ ਹੀ ਜਾਣੇ ਵਿੱਚ।
ਆਹੋ, ਵਿੱਚ ਪੈ ਜਾਣੇ। ਹੋਇਆ ਤਾਂ ਹਰਾ ਹੀ ਟੁੱਟ ਗਿਆ, ਚਲੋ ਕੋਈ ਨਾ, ਉੱਤੇ ਹੀ ਪਿਆ।
ਗੁੱਡ ਮਾਰਨਿੰਗ ਦੋਸਤੋ, ਅੱਜ ਅਸੀਂ ਲੱਗੇ ਆ
ਅੱਜ ਅਸੀਂ ਲੱਗੇ ਆ ਟਮਾਟਰ ਤੋੜਨ, ਟਮਾਟਰ ਦੀ ਸਬਜ਼ੀ ਬਣਾਉਣ।
ਟਮਾਟਰਾਂ ਦੀ ਸਬਜ਼ੀ ਬਣਦੀ ਨਹੀਂ,
ਬਣਦੀ ਆ, ਉਹ ਖਾਂਦੇ ਹੁੰਦੇ ਆ ਟਮਾਟਰਾਂ ਦੀ ਸਬਜ਼ੀ। ਕੌਣ ਰਾਸ਼ੇ ਉਹ ਵਿੱਚੋਂ ਉਹ ਕੱਢ ਲੈਂਦੇ, ਬੀ ਬੀ ਕੱਢ ਲੈਂਦੇ ਤੇ ਛੱਲੇ ਫੁਲਕੇ ਫੁਲਕੇ ਪਾਉਂਦੇ, ਤਾਂ ਹੀ ਉਹ ਲਾਲ ਲਾਲ ਹੁੰਦੇ।
ਉਹ ਦੂਏ ਘੋੜਦੇ ਆ।
ਉਹ ਤੋਂ ਬਾਅਦ 'ਚ ਪਤਾ ਨਹੀਂ ਕੀ ਕਰਦੇ, ਮੇਥੀ ਵੀ ਪੱਕ ਜਾਂਦੀ ਹੈ ਨਾ ਸਾਰੀ, ਵੱਢ ਕੇ ਸੁਕਾ ਲੈਂਦੇ
ਆਹ ਵੇਲ ਕਾਹਦੀ ਆਪਣੀ ਯਾਰ?
ਤੇ ਪੇਠੇ ਦੀ।
ਆਹ ਵੇਲਾਂ ਕਾਹਦੀਆਂ ਇੱਧਰ?
ਆਹ ਤਾਂ ਨਾ ਉਹ ਪੁੱਟਣ ਵਾਲਾ ਵਿੱਚ ਘਾਹ
ਆਹ ਵੇਲਾਂ
ਹੈ।
ਥੱਲੇ ਵੀ ਧਿਆਨ ਰੱਖੀ, ਉਹਨੇ ਵੱਟ ਤੇ ਪੈਰ ਨਾ ਰੱਖਿਆ ਕਰੋ ਵਿਚਾਲੇ।
ਨਹੀਂ ਰੱਖ, ਚਲ
ਆਹ ਮੇਥੇ ਵੇਖ ਲੈ ਲੈ, ਆਹ ਮੇਥੇ ਹੁਣ ਕਿਸੇ ਕੰਮ ਦੇ ਨਹੀਂ ਰਹੇ ਹੈ।
ਪੱਕ ਗਏ। ਪੈ ਜਾਣਗੇ ਮਾੜੇ ਮੋਟੇ, ਸੁਕਾ ਲਾਉਂਗੇ, ਸੁਕਾ ਕੇ ਮੇਥੀ ਪੈ ਜਾਣਗੇ।
ਮੇਥਿਆਂ ਦਾ ਬਰਸੀਨ ਬਣ ਗਿਆ
ਚਲੋ ਕੋਈ ਨਾ, ਪੱਕ ਗਏ।
ਹੈ। ਹੁਣ
ਹੁਣ ਬਸ ਚੱਲ ਗਏ ਘਰ ਨੂੰ। ਇੰਨਾ ਹੀ ਹੋਰ
ਭੁੱਖ ਲੱਗੀ ਪਈ ਆ, ਚੱਲ ਫਿਰ ਕਿ ਪਹਿਲੇ ਮੈਂ ਜਾਵਾਂ।
ਚਲ ਕਰ ਆ ਜਾ, ਜਾ ਤੂੰ ਪਹਿਲੀ ਜਾ। ਤੇ ਖੜ ਜਾ, ਨਹੀਂ ਖੜ ਜਾ, ਉਹਨੇ ਦੀ ਆਪਾਂ ਅੰਦਰ ਵਿੱਚ ਖੜਕਾ ਖੜ ਜਾ।
ਖੜਕਾ ਹੀ ਕਿੱਥੇ ਹੋਈ ਜਾਂਦਾ?
ਉਹ ਪਾਲੀ ਵੀਰੋ, ਪੈਕ ਜਾ ਕਿਤੇ ਬੰਦ ਕਰ ਦੇ।
ਹੁਣ ਦੱਸੋ ਇਹਨਾਂ ਦਾ ਕੀ ਰੌਲਾ ਪਿਆ ਵਾ?
ਹਾਂ ਹਾਂ, ਮੈਨੂੰ ਚੇਤਾ ਭੁੱਲ ਗਿਆ, ਮੈਂ ਦੋ ਪੈਕਟ ਲਿਆਉਣੇ ਸੀਗੇ, ਦਿਮਾਗ ਖੜ ਜਾ, ਮੇਰੇ ਤੋਂ ਛਿੱਤਰ ਖਾਊ।
ਕਾਹਦੇ? ਉਹ ਵੇ ਭੱਜ ਜਾਂਦਾ ਰਸੋਈ 'ਚ ਫੇਰ।
ਹੁਣ ਉੱਥੇ ਕੀ ਹੈ, ਰਸੋਈ ਚ ਕੁਛ ਨਹੀਂ ਗਾ। ਰੱਖ ਤਾ ਹੀ ਮੈਂ
ਨੂਰ ਇਹ ਕਰਦਾ ਕੀ ਰਹਿੰਦਾ ਯਾਰ ਮੁੰਡਾ ਸਾਡਾ?
ਇਹ ਐਂ ਕਰਦਾ ਰਹਿੰਦਾ, ਬਸ ਸਾਰਾ ਕੁਝ ਖਰਾਬ ਕਰਦਾ। ਰਸੋਈ ਚ ਇੰਨਾ ਖਲਾਰਾ ਪਿਆ, ਖੜਨ ਨੂੰ ਜੀ ਨਹੀਂ ਕਰਦਾ।
ਨੂਰ ਤੂੰ ਵੀ ਐਂ ਕਰਦੀ ਹੁੰਦੀ ਆ ਹੈਂ?
ਭੱਜ ਜਾਂਦੀ ਮੈਂ।
ਉੱਪਰੇ ਰੱਖਿਆ ਕਰ ਆਪਦੇ ਝੋਲੇ ਜੇ। ਆਹੋ, ਐਵੇਂ ਹੋਰ ਨਾ ਕਿਤੇ ਮੇਰੇ ਤੋਂ ਧਣੇਸੜੀ ਲੈ ਲਈ ਬਲੌਗ ਦੇ ਵਿੱਚ। ਉਹ ਨਹੀਂ ਖਾਣੀ ਤੈਨੂੰ, ਨਾ ਖਾ।
ਰਾਤ ਨਹੀਂ।
ਤੇਰੇ ਨਖਰੇ ਨਹੀਂ ਲੋਟ ਆਉਂਦੇ ਮੰਮੀ ਵਾਂਗੂ।
ਦਿਖਾਓ।
ਨਹੀਂ, ਆਹੋ, ਜਾ ਭੱਜ ਇੱਥੋਂ, ਜਾ। ਜਿਹੜਾ ਤੈਨੂੰ ਬੜਾ ਅੱਛਾ ਖਾਣ ਨੂੰ ਲੈ ਕੇ ਆਉਂਦੇ ਆ ਨਾ ਤੇਰੇ ਵਾਸਤੇ, ਉਹਨਾਂ ਤੋਂ ਲੈ ਲੈ ਜਾ ਕੇ।
ਮੰਮੀ ਕੋਲ ਬੈਠਾ।
ਘਰ ਛੱਡ ਕੇ ਤੇ ਗਿਆ ਮੁੰਡਾ। ਹਾਏ, ਸਾਡਾ ਮੁੰਡਾ ਘਰ ਛੱਡ ਕੇ ਚੱਲਿਆ। ਹਾਏ, ਆ ਜਾਂਦਾ ਲੈ। ਓਏ ਆ ਜਾ ਵਾਪਸ। ਓ ਆ ਜਾ ਭੱਜਿਆ। ਨੰਗੇ ਪੈਰੀਂ ਤੇ ਤੁਰਿਆ ਜਾਂਦਾ ਵੇਖੀ। ਉਹ ਸਿੱਧੇ ਹੀ ਤੁਰਿਆ ਜਾਂਦਾ ਲੈ।
ਜਾਣ ਦੇ, ਜਾਣ ਦੇ, ਕਿੱਥੋਂ ਕੁ ਤੱਕ ਜਾਂਦਾ ਤੂੰ ਅੰਦਰ।
ਓਏ ਆ ਵੇਖ, ਇੱਥੇ ਉਹ ਫਿਰਦੇ ਆ।
ਜਾਣ ਦੇ, ਵੇਖ ਕਿੱਥੋਂ ਕੁ ਤੱਕ ਜਾਂਦਾ। ਨੂਰ, ਤੁਹਾਡੀ ਮੰਮੀ ਕੋਲ ਬਹਿ ਖਾ ਲਾ, ਪਤਾ ਨਹੀਂ ਤੁਰਿਆ ਫਿਰਦਾ।
ਜਾ ਉਹਨੇ ਤੂੰ ਨਾ ਕੇ ਲਿਆ ਦੇ, ਫੋਨ ਲੈ ਜਾ।
ਕਰ ਜਾ। ਮੈਂ ਲਿਆਉਣੀ। ਨੂਰ, ਆ ਤਾਂ ਲੈ ਜਾ। ਨਹੀਂ ਲੈਣੇ।
ਲੈ। ਜਾ ਪੁੱਤ, ਘਰੇ ਜਾ ਵੜਾ, ਘਰੇ ਲੈ ਜਾ ਲਫਾਫਾ। ਜਾ ਉੱਥੇ ਜਾ ਕੇ 2 ਮਿੰਟ ਬਹਿ ਕੇ ਪੀ ਲੈ।
ਭੁੱਲਿਆ ਖਾਂਦਾ ਫਿਰਦਾ ਸੀ ਲੈ।
ਆਇਆ ਭੱਜਿਆ, ਮਜ਼ਾਕ ਕਰਦਾ। ਤੂੰ ਤਾਂ ਕਹਿੰਦਾ ਹੁੰਦਾ ਮੇਰਾ ਧਾਰਾ ਤੇ ਹੁਣ ਆਪ ਹੀ ਘਰ ਛੱਡ ਕੇ ਚੱਲਿਆ ਹੈਂ।
ਮੂੰਹ ਤਾਂ ਪੱਟਣਾ ਤੂੰ।
ਲੈ, ਆਪਾਂ ਦੋਵੇਂ ਭਰਾ ਨਹੀਂ ਗੇ?
ਨਾ।
ਤੇਰਾ ਭਰਾ ਤਾਂ ਹੋਣਾ ਫਿਰ। ਹੁਣ ਤੇਰਾ ਭਰਾ ਤਾਂ ਹੋਣਾ।
ਨਹੀਂ, ਹੁਣ ਮੇਰਾ ਤੇ ਤੱਕ ਨਹੀਂ ਲੱਗੇ ਨਾ, ਤੱਲੀ ਲੈ ਨਹੀਂ ਲੱਗੇ।
ਹਾਏ, ਮੈਨੂੰ ਕੀ ਪਤਾ ਸੀ ਤੂੰ ਕਹੇ ਮੈਂ ਕੱਲੀ ਲੇਜ਼ ਦਾ ਸੀ ਤੇ ਮੈਂ ਲੇਜ਼ ਦਾ ਪੈਕਟ ਲੈ ਆਈ।
ਪਾਲੀਏ ਮੈਂ ਉਹ ਤਾਂ ਲਿਆ ਦਿੱਤਾ ਸੀ।
ਕਾਹਦਾ ਸੁਨੇਹਾ ਦਿੱਤਾ ਸੀ?
ਆ ਥੱਲੀ ਟੰਡੀ ਦਾ ਪਾਲੀ ਜੀ ਨਾ ਹੋਤਾ।
ਸੁਨੇਹਾ ਦਿੱਤਾ ਸੀ?
ਪਾਲੀ।
ਸੁਨੇਹਾ ਦੇਣ ਨੂੰ ਤੂੰ।
ਕਿਹਨੂੰ ਦਿੱਤਾ ਸੀ ਸੁਨੇਹਾ?
ਪਤਾ ਜਦੋਂ ਤੂੰ ਸੁਨੇਹਾ ਦਿੱਤਾ ਸੀ ਨਾ, ਜਦੋਂ ਫੋਨ ਦੀ ਰੇਂਜ ਉੱਠ ਗਈ, ਆਵਾਜ਼ ਹੀ ਨਹੀਂ ਸੁਣੀ ਤੇਰੀ।
ਉਹ ਤੇਰੀ ਆਵਾਜ਼ ਨਹੀਂ ਸੁਣੀ ਜਾਂਦੀ, ਤੂੰ ਤੇ ਬਹਿ। ਚੱਲ, ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਹੈ, ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਤੇਰੇ ਵਾਸਤੇ ਇਹ ਹੈ ਵੀ ਤੂੰ ਸਕੂਲੇ ਲਾ ਜਾਂਦਾ, ਸਕੂਲੇ ਲਾ ਜਾਂਦਾ ਤੈਨੂੰ। ਉਹ ਨਹੀਂ, ਕੋਈ ਨਾ ਪੁੱਤ, ਲੈ, ਉਹ ਹਜੇ ਥੋੜਾ ਜਾਣਾ ਸਕੂਲੇ। ਕੀ ਕਰੀ ਜਾਂਦਾ ਅਗਲਾ ਤਾਂ ਐਵੇਂ ਖੁਸ਼ੀ ਮਨਾਉਂਦਾ, ਮੈਂ ਨਵੀਂ ਕਲਾਸ ਚ ਹੋ ਗਿਆ। ਆ ਜਿਹੜੇ ਦੋਸਤ ਕਿੰਨੇ ਸੀ ਦੱਸੀ ਉੱਥੇ, ਜਿਹੜੇ ਸਕੂਲੇ ਵੀ ਆਉਣ ਲੱਗ ਗਏ।
ਤੇ ਤੂੰ ਲੈ ਕੇ ਕਿਉਂ ਨਹੀਂ ਗਿਆ ਤੂੰ ਉੱਠਿਆ?
ਤੇ ਫਿਰ ਤੂੰ ਮੈਨੂੰ ਕਹਿਣਾ ਸੀ, ਮੈਨੂੰ ਭਾਵੇਂ ਛੱਡ ਕੇ ਘਰੋਂ ਚੱਲਿਆ ਵਾਂ। ਤੂੰ ਹੁਣ ਆਪਦੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਜਾ ਵੜੀ ਇੱਕ ਦੋ ਦਿਨਾਂ ਤੱਕ। ਕੀ? ਲੈ।
ਵੇਖ ਲਾ ਕਿੰਨਾ ਗਲਤ ਬੋਲਦਾ ਮਨ, ਤੇਰੇ ਸਾਹਮਣੇ ਐ, ਵੇਖ ਲਾ ਹੁਣ ਸਾਰੀਆਂ ਗੱਲਾਂ।
ਚੱਲ ਇਹਨੂੰ ਘਰੋਂ ਬਾਹਰ ਕੱਢ। ਆਹ ਲੈ ਵੱਡਾ ਆਪਣਾ ਘਰੋਂ ਬਾਹਰ ਕੱਢ। ਮੁੰਡੇ ਵਾਧੂ ਆ, ਮੁੰਡੇ ਹੋਰ ਲਿਆਵਾਂਗੇ।
ਨੂੰ ਤੂੰ ਵੀ ਆਦੇ
ਆ ਮੋਗੇ ਹੁਣ ਮੁੰਡੇ ਮੈਂ ਲੱਗ ਗਏ ਨਵੇਂ ਨਵੇਂ।
ਡੈਡੀ ਤੋਂ।
ਯਾਰ ਫਿਰ ਤੂੰ ਵੀ ਬਾਹਰ ਚੱਲ, ਤੂੰ ਵੀ ਬਾਹਰ ਚੱਲ, ਤੂੰ ਵੀ।
ਅਸੀਂ ਚੱਲਦੇ ਆਂ ਬਾਹਰ, ਸਾਨੂੰ ਲਾਉਣਾ ਵੀ ਆਪ ਤਾਂ ਥੱਕੇ ਆਏ, ਸਾਨੂੰ ਸਾਹ ਨਹੀਂ ਲੈਣ ਦਿੰਦੇ ਗੇ।
ਮੈਨੂੰ ਸਾਹ ਤੇ ਤੋਂ ਲੈਣ ਦਿੰਦੇ ਆ।
ਨੂਰ, ਜੇ ਭੱਜ ਪੁੱਤ ਭੱਜ, ਜੇ ਬਾਅਦ ਚ ਆ ਜੀ।
ਆਹੋ, ਇਹਨੂੰ ਤਾਂ ਹੁਣ ਮੇਰੇ ਡੈਡੀ ਤੋਂ ਪੈਣ ਹੋਣਾ ਹੀ ਆ।
ਜਾ ਹੁਣ ਚਾਹ ਚੂ ਪੀ, ਬਹੁਤ ਟਾਈਮ ਹੋ ਗਿਆ ਤੈਨੂੰ ਸੁਬਾਹ ਦਾ ਫਿਰਦੇ ਨੂੰ, ਕੋਈ ਰੋਟੀ ਰਾਟੀ ਖਾ ਆਪਦੀ ਬਹਿ ਕੇ, ਬਾਹਰਲੀਆਂ ਚੀਜ਼ਾਂ ਨਹੀਂ ਖਾਈ ਜਾਂਦੀਆਂ, ਜਵਾਕ ਬਿਮਾਰ, ਜਵਾਕ ਬਿਮਾਰ ਹੋ ਜਾਂਦੇ ਉਹਨਾਂ ਨਾਲ।
ਬਹਿ ਜਾ।
ਓਏ, ਆ ਗਿਆ, ਆ ਗਿਆ।
ਚੁੱਪ, ਚੁੱਪ।
Surprise, surprise. ਹਾਏ ਹਾਏ ਹਾਏ, ਹੁਣ ਵੇਖ।
ਜੀ ਲਲਚਾਏ ਕੁਲਬੀਰ ਆਈਸਕ੍ਰੀਮ ਖਾਣਾ ਚਾਹੇ।
ਲਿਆਉਣੇ ਲਿਆਉਣੇ ਚੱਤ ਕੇ ਫੱਤੇ, ਬਾਹਲੀ ਭੁੱਖ ਲੱਗੀ ਆ। ਮੈਂ ਪੰਜ ਦੇ ਫੜ ਲੈਣੀ, ਜੇ ਪੰਜ ਤੋਂ ਪਹਿਲਾਂ ਉੱਠ ਖੜਿਆ ਠੀਕ ਆ। 1, 2, 3, 4, 5। ਲਿਆ ਫੜਾ। ਉਹ ਤੇਰੀ ਦੀ, ਗਿਆ ਗਿਆ ਗਿਆ। ਹੁਣ ਬਹਿ ਕੇ ਖਾ ਲਾ ਮੇਰਾ ਪੁੱਤ, ਬਹਿ ਕੇ।
ਆ ਬਹਿ ਜਾ, ਬਸ।
ਦੋ ਆਈਸਕ੍ਰੀਮ ਬਾਤੇ ਫੇਰ।